ਅੱਜ ਤੋਂ ਕਈ ਦਿਨ ਪਹਿਲਾਂ ਪੰਜਾਬ ਦੇ ਫੇਮਸ ਟਰੇਡਰ Jaskirat ਸਿੰਘ ਜੱਸਾ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਮੇਰਾ ਇਸ ਟੌਪਿਕ 'ਤੇ ਬੋਲਣ ਦਾ ਮਕਸਦ ਇਹ ਹੈ ਕਿ ਜੋ ਇਹ ਕਤਲ ਹੋਇਆ ਹੈ, ਕੀ ਇਹ ਕਤਲ ਕਰਨਾ ਜਾਇਜ਼ ਸੀ? ਕੀ Jaskirat ਸਿੰਘ ਜੱਸਾ ਨੂੰ ਪਿਆਰ ਦੇ ਨਾਲ ਸਮਝਾ ਕੇ ਹੱਲ ਨਹੀਂ ਕੀਤਾ ਜਾ ਸਕਦਾ ਸੀ? ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਲੋਕਾਂ ਦੇ ਵਿੱਚ ਇਨਸਾਨੀਅਤ ਅਤੇ ਸਹਿਣ ਸ਼ਕਤੀ ਬਿਲਕੁਲ ਹੀ ਖਤਮ ਹੁੰਦੀ ਜਾ ਰਹੀ ਆ। ਕਿ ਕਿਸੇ ਦਾ ਘਰ ਉਜਾੜਨਾ ਤੁਹਾਨੂੰ ਸਹੀ ਲੱਗਿਆ? ਤਾਂ ਉਹਨਾਂ ਨੂੰ ਬੈਠ ਕੇ ਵੀ ਸਮਝਾਇਆ ਜਾ ਸਕਦਾ ਸੀ। ਗੱਲ ਸਿਰਫ ਕੀ ਸੀ, ਲੜਾਈ ਸਿਰਫ ਕਿਸ ਗੱਲ ਦੀ ਹੋਈ? ਗੱਡੀ ਪਾਰਕਿੰਗ ਨੂੰ ਲੈ ਕੇ ਉਹਨਾਂ ਦੇ ਵਿੱਚ ਆਪਸੀ ਝਗੜਾ ਹੋਇਆ। ਅਤੇ ਪਹਿਲਾਂ ਇਹ ਵੀ ਖਬਰ ਸਾਹਮਣੇ ਆਈ ਸੀ ਕਿ ਜੋ Jaskirat ਸਿੰਘ ਜੱਸਾ ਸੀ, ਜਿਨ੍ਹਾਂ ਦਾ ਕਤਲ ਕੀਤਾ ਗਿਆ ਹੈ, ਕਿ ਉਹਨਾਂ ਦੀ ਆਪਸ ਦੇ ਵਿੱਚ ਪਹਿਲਾਂ ਵੀ ਕਿਸੇ ਮਾਮਲੇ 'ਤੇ ਲੜਾਈ ਝਗੜਾ ਹੋ ਗਿਆ ਸੀ। ਪਰ ਜੋ ਹੁਣ ਇਸ਼ੂ ਕ੍ਰੀਏਟ ਕੀਤਾ ਗਿਆ ਹੈ, ਹੁਣ ਜੋ ਮਰਡਰ ਹੋਇਆ ਹੈ, ਉਹ ਗੱਡੀ ਪਾਰਕਿੰਗ ਨੂੰ ਲੈ ਕੇ ਸੀ। ਤਾਂ ਇੱਥੇ ਆਪਣੇ ਪੰਜਾਬ ਦੇ ਵਿੱਚ ਛੋਟੀ ਛੋਟੀ ਗੱਲ 'ਤੇ ਕਤਲ ਕਰ ਰਹੇ ਨੇ। ਗੱਡੀ ਪਾਰਕਿੰਗ ਦੀ ਕਿੱਡੀ ਕੁ ਗੱਲ ਸੀ, ਗੱਡੀ ਪਾਰਕਿੰਗ ਦੇ ਉੱਤੇ ਕਤਲ ਕੀਤਾ ਗਿਆ ਹੈ। ਤਾਂ ਮੇਰੇ ਅਕੋਰਡਿੰਗ ਮੈਨੂੰ ਇਹ ਲੱਗਦਾ ਹੈ ਕਿ ਇਹ ਜੋ ਹੈ ਮਾਮਲਾ ਬਿਲਕੁਲ ਹੀ ਗਲਤ ਸੀ, ਕਤਲ ਨਹੀਂ ਕਰਨਾ ਚਾਹੀਦਾ ਸੀ, ਬੈਠ ਕੇ ਮਾਮਲਾ ਸੋਲਵ ਕਰ ਲੈਣਾ ਚਾਹੀਦਾ ਸੀ। ਤਾਂ ਇੱਥੇ ਜਿਨ੍ਹਾਂ ਨੇ ਕਤਲ ਕੀਤਾ ਹੈ, ਉਹਨਾਂ ਨੇ ਵੀ ਬਿਆਨ ਦਿੱਤੇ ਸੀ ਕਿ ਵੀ ਮੈਂ ਜੋ ਇਹ ਕੇਸ ਹੈ, ਵੀ ਕਤਲ ਹੈ, ਇਹ ਮੈਨੇ ਕੀਤਾ ਹੈ, ਤਾਂ ਇਸ ਦਾ ਜੋ ਸਾਰਾ ਕਤਲ ਹੈ ਉਹ ਮੈਂ ਆਪਣੇ ਸਿਰ ਦੇ ਉੱਤੇ ਲੈਂਦਾ ਆ। ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਵੀ Jaskirat ਸਿੰਘ ਜੱਸਾ ਦਾ ਘਰ ਤਾਂ ਉਜੜਿਆ ਹੀ ਉਜੜਿਆ ਅਤੇ ਨਾਲ ਮੇਰਾ ਵੀ ਘਰ ਉੱਜੜ ਗਿਆ ਹੈ। ਮੈਂ ਉਹਨੂੰ ਮਾਰਨਾ ਨਹੀਂ ਚਾਹੁੰਦਾ ਸੀ, ਪਰ ਉਸ ਨੂੰ ਮੈਂ ਵਾਰ-ਵਾਰ ਸਮਝਾਇਆ, ਉਹ ਸਮਝਿਆ ਨਹੀਂ, ਇਸ ਕਰਕੇ ਮੈਂ ਉਸਦਾ ਕਤਲ ਕੀਤਾ। ਅਤੇ ਉਹਨੇ ਆਪਣੀ ਰਿਵੋਲਵਰ ਦੀ ਵੀ ਧੌਂਸ ਜਤਾਈ ਸੀਗੀ ਮੈਨੂੰ, ਪਰ ਉਸਦੀ ਰਿਵੋਲਵਰ ਉੱਥੇ ਕੰਮ ਨਹੀਂ ਆਈ ਹੈਗੀ। ਉਸਦਾ ਮੈਨੇ ਕਤਲ ਕਰ ਦਿੱਤਾ ਅਤੇ ਉਸਨੂੰ ਮਾਰ ਦਿੱਤਾ, ਪਰ ਉਸਨੂੰ ਇਹ ਚੀਜ਼ ਫੀਲ ਵੀ ਹੋਈ ਆ। ਪਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਥੋੜ੍ਹੀ ਜਿਹੀ ਇਨਸਾਨੀਅਤ ਦਿਖਾਓ, ਸਹਿਣ ਸ਼ਕਤੀ ਰੱਖੋ, ਪੇਸ਼ੈਂਸ ਰੱਖੋ, ਇਹ ਕਤਲ ਕਰਨੇ ਨੇ ਇਹ ਬੰਦ ਕਰੋ। ਪੰਜਾਬ ਦੇ ਵਿੱਚ ਹੁਣ ਜੇ ਆਪਾਂ ਦੇਖਿਆ ਜਾਵੇ, ਕਤਲ ਦੇ ਮਾਮਲੇ ਨੇ ਜੋ ਉਹ ਦਿਨ ਪਰ ਦਿਨ ਵੱਧਦੇ ਹੀ ਜਾ ਰਹੇ ਨੇ। ਕਿਸੇ ਟਾਈਮ ਜੋ ਪੰਜਾਬ ਸੀ, ਉਸਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ। ਪੰਜਾਬ ਦੇ ਵਿੱਚ ਜੇਕਰ ਕੋਈ ਹਮਲਾਵਰ ਬਾਹਰੋਂ ਆਉਂਦਾ ਸੀ ਤਾਂ ਪੰਜਾਬੀ ਸਾਰੇ ਇਕੱਠੇ ਹੋ ਕੇ ਉਸਦਾ ਮੁਕਾਬਲਾ ਕਰਦੇ ਸੀ। ਪਰ ਜੇ ਹੁਣ ਦੇ ਟਾਈਮ ਦੇ ਵਿੱਚ ਦੇਖਿਆ ਜਾਵੇ, ਪੰਜਾਬੀ ਹੀ ਪੰਜਾਬੀ ਦਾ ਦੁਸ਼ਮਣ ਬਣ ਰਿਹਾ ਹੈ, ਪੰਜਾਬੀ ਹੀ ਪੰਜਾਬੀ ਦਾ ਕਤਲ ਕਰ ਰਿਹਾ। ਤਾਂ ਇੱਥੇ ਆਪਾਂ ਨੂੰ ਸਾਰਿਆਂ ਨੂੰ ਮਿਲ ਵਰਤ ਕੇ ਚੱਲਣਾ ਚਾਹੀਦਾ ਹੈ ਅਤੇ ਸਹਿਣ ਸ਼ਕਤੀ ਰੱਖਣੀ ਚਾਹੀਦੀ ਆ, ਕਿਉਂਕਿ ਜੇ ਆਪਾਂ ਸਹਿਣ ਸ਼ਕਤੀ ਰੱਖਾਂਗੇ ਤਾਂ ਹੀ ਅੱਗੇ ਆਪਾਂ ਵੱਧ ਸਕਾਂਗੇ। ਹੁਣ ਦੇਖੋ, ਜੋ Jaskirat ਸਿੰਘ ਜੱਸਾ ਸੀ, ਉਹਨਾਂ ਦਾ ਸਾਰਾ ਪਰਿਵਾਰ ਦਾ ਪਰਿਵਾਰ ਉੱਜੜ ਗਿਆ। ਉਹਨਾਂ ਦੇ ਦੋ ਛੋਟੇ ਛੋਟੇ ਬੱਚੇ ਸੀ, ਉਹਨਾਂ ਦੇ ਸਿਰ ਦੇ ਉੱਤੋਂ ਬਾਪ ਦਾ ਦਰਜਾ ਉੱਠ ਗਿਆ ਅਤੇ ਉਹਨਾਂ ਦੀ ਜੋ ਪਤਨੀ ਸੀ ਉਹ ਵਿਧਵਾ ਹੋ ਗਈ। ਉਹਨਾਂ ਦੀ ਮਾਂ ਨੂੰ ਵੀ ਕਿੰਨਾ ਜ਼ਿਆਦਾ ਦੁੱਖ ਲੱਗਿਆ। ਇਹਨਾਂ ਦੇ ਪਰਿਵਾਰਾਂ ਦੇ ਪਰਿਵਾਰ ਉੱਜੜ ਗਏ। ਇੱਕ ਇਨਸਾਨ ਨੂੰ ਖਤਮ ਕਰਨ ਦੇ ਨਾਲ ਕਿੰਨੇ ਜ਼ਿਆਦਾ ਰਿਸ਼ਤੇ ਨੇ ਜੋ ਉਹ ਬਰਬਾਦ ਹੋ ਗਏ ਨੇ। ਇਸੇ ਲਈ ਮੈਂ ਕਹਿ ਰਹੀ ਹਾਂ ਕਿ ਇਹ ਜੋ ਕਤਲ ਕਰ ਰਹੇ ਆ, ਇਹ ਬੰਦ ਕਰ ਦਿਓ।